ਐ ਬਣਾਇਆ ਪਿਆ, ਅਕਾਲੀ ਦਲ ਖਤਮ ਹੈ ਜੀ, ਅਕਾਲੀ ਦਲ ਖਤਮ ਹੈ। ਅਕਾਲੀ ਦਲ ਖਤਮ ਨਹੀਂ, ਅਕਾਲੀ ਦਲ ਆਰਾਮ ਕਰ ਰਿਹਾ ਸੀ ਤੇ ਹੁਣ ਮੂਡ ਬਣਾ, ਹੁਣ ਜਾਗਿਆ ਤੇ ਹੁਣ ਕਰੂਗਾ, ਸਾਰਿਆਂ ਨੂੰ ਬੰਦੇ ਬਣਾਊਗਾ। ਐਸ ਕਰਕੇ ਦਿਖਾ ਦਿਓ ਫਿਰ ਮਾਘੀ ਵਾਲੇ ਦਿਨ ਕਿ ਅਕਾਲੀ ਦਲ ਮਤਲਬ ਅਕਾਲੀ ਦਲ ਹੈ। ਉਹ ਪਾਰਟੀ ਹੈ ਜਿਸ ਪਾਰਟੀ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਲੜਦੇ ਰਹੇਗਾ। ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ। ਯਾਰ, ਅਕਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ। ਬੋਲੀ ਗਏ, ਬੋਲੀ ਗਏ, ਬੋਲੀ ਗਏ, ਸਿਆਸਤ ਖੇਡੀ ਗਏ ਲੋਕੀ, ਖੇਡੀ ਗਏ, ਖੇਡੀ ਗਏ। ਮੈਂ ਤਾਂ ਫੈਸਲਾ ਕਰ ਲਿਆ ਸੀ, ਮੈਂ ਕਿਹਾ ਸਾਰਾ ਕੁਝ ਹੀ ਆਪਣੀ ਝੋਲੀ ਪਾ ਲਓ, ਸਾਰਾ ਕੁਝ। ਮੈਂ ਤਾਂ ਹੈ ਹੀ ਨਹੀਂ ਸੀ ਇੱਥੇ, ਪਰ ਮੈਂ ਮਨ ਸੀ, ਮੈਂ ਕਿਹਾ ਖਤਮ ਤਾਂ ਹੋਊਗਾ ਜੇ, ਕਿਉਂਕਿ ਆਪਣੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ, ਅਕਾਲੀ ਦਲ ਹੀ ਹੈ ਜਿਹੜਾ ਸਿਰ ਝੁਕਾਉਂਦਾ ਹੈ। ਤੁਸੀਂ ਐਂ ਕਰੋ, ਆਹ ਜਿਹੜੇ ਨਵੀਂ ਪਾਰਟੀ ਬਣਾਈ ਉਹਨਾਂ ਨੂੰ ਪੁੱਛੋ, ਅਕਾਲ ਤਖਤ ਸਾਹਿਬ ਨੂੰ ਮੰਨਦੇ ਆ? ਆਹ ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤ ਦੇ ਜਥੇਦਾਰ ਬਣਾ ਲਏ, ਕੀ ਉਹ ਮੰਨਦੇ ਆ? ਕਾਂਗਰਸੀ ਦੇਖ ਲਓ, ਰਾਜਾ ਵੜਿੰਗ ਨੇ ਕੀ ਬੋਲਿਆ ਸੀ ਜਥੇਦਾਰਾਂ ਦੇ ਖਿਲਾਫ? ਕੋਈ ਉਹਨਾਂ ਨੂੰ ਜੇ ਕੋਈ ਮੰਨਦੇ ਆ ਤੇ ਆਪਣੀ ਪਾਰਟੀ ਅਕਾਲੀ ਦਲ ਜੋ ਸਿਰ ਝੁਕਾਉਂਦੀ ਹੈ, ਜੋ ਵੀ ਹੋਈ। ਤਾਈਓ ਦੇਖੋ, ਆਪਣੀ ਕੌਮ ਦੀ ਸੁਪਰੀਮ ਅਥਾਰਟੀ ਹੈ। ਜੇ ਆਪਾਂ ਉਸ ਅਥਾਰਟੀ ਦੀ ਉਹ ਪੋਜੀਸ਼ਨ ਨਹੀਂ ਮੇਨਟੇਨ ਕਰਾਂਗੇ, ਉਦੋਂ ਤੱਕ ਉਹ ਪੋਜੀਸ਼ਨ ਨਹੀਂ ਬਣਨੀ। ਜੇ ਇੱਥੇ ਪੰਜਾਬ ਤਰੱਕੀ ਲਿਆਉਣੀ ਹੈ ਤਾਂ ਅਕਾਲੀ ਦਲ ਇੱਕ ਲਿਆ ਸਕਦਾ, ਹੋਰ ਕੋਈ ਨਹੀਂ ਲਿਆ ਸਕਦਾ। ਜਿੰਨੇ ਸਾਲ ਤੁਸੀਂ ਖਰਾਬ ਕਰਨੇ ਆ ਕਰ ਲਓ। ਮੈਨੂੰ ਤਾਂ ਡਰ ਹੈ ਕਿ ਹੋਰ ਨਾ ਕੋਈ ਆ ਜੇ ਝੂਠ ਬੋਲਣ ਵਾਲਾ, ਇਮੋਸ਼ਨਲ ਕਰਕੇ, ਇਮੋਸ਼ਨਲ ਕਰਕੇ। ਹੁਣ ਆ ਦੇਖ ਲਓ, ਆ ਜਿਹੜਾ ਫਰੀਦਕੋਟ ਦਾ ਬਣਿਆ ਐਮਪੀ ਬਣਿਆ, ਕਿਤੇ ਲੱਭਿਆ ਉਹਦੇ ਬਾਅਦ? ਕਿਤੇ ਦੁੱਖ ਸੁੱਖ ਚ ਆਇਆ? ਕੀ ਲੜਾਈ ਲੜੀ? ਨਾ। ਉਹ ਸੋਚਦੇ ਆ ਸਿਆਸਤ ਇੱਕ ਦੁਕਾਨ ਹੈ ਸਾਡੇ ਵਾਸਤੇ। ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ।
16-16 ਸਾਲ ਬਾਦਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਇੱਥੇ ਇੱਕ ਸਾਲ 'ਚ ਹੀ ਚੀਕਾਂ ਨਿਕਲੀਆਂ ਪਈਆਂ। ਅੱਜ ਹਾਲਾਤ ਕੀ ਹੈ? ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਅਕਾਲੀ ਦਲ ਨੂੰ ਖਤਮ ਕੀਤਾ ਜਾਏ, ਅਕਾਲੀ ਦਲ ਦੀ ਲੀਡਰਸ਼ਿਪ ਖਤਮ ਕੀਤੀ ਜਾਏ। ਕੋਈ ਵੀ ਟੱਪਦਾ, ਕੋਈ ਵੀ ਕਰਦਾ, ਕੱਲਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਵੱਡੇ ਬਾਦਲ ਸਾਹਿਬ ਦੇ ਖਿਲਾਫ, ਹੋਰ ਤਾਂ ਇੱਕ ਦੂਜੇ ਖਿਲਾਫ ਬੋਲਦੇ ਹੀ ਨਹੀਂ। ਵੱਡੇ ਬਾਦਲ ਸਾਹਿਬ ਨੇ ਤਕਰੀਬਨ 70 ਸਾਲ ਸੇਵਾ ਕੀਤੀ ਪਾਰਟੀ ਦੀ, 70 ਸਾਲ, 104 ਸਾਲ ਪੁਰਾਣੀ ਪਾਰਟੀ ਦੇਖੋ, ਇੱਕ ਇਨਸਾਨ ਨੇ 70 ਸਾਲ ਦਿਲੋਂ ਕੀਤੀ ਸੇਵਾ। ਐਂਡ ਮੁਕਤਸਰ ਵਾਲੇ ਤਾਂ ਜਾਣਦੇ ਆ ਕਿਹੋ ਜਿਹੇ ਸੰਬੰਧ ਸੀ ਤੁਹਾਡੇ ਹਰ ਘਰ ਨਾਲ ਸੰਬੰਧ। ਮੈਨੂੰ ਲੱਗਦਾ ਹੈ ਬਾਦਲ ਸਾਹਿਬ ਵਰਗੇ ਲੀਡਰ ਨਾ ਕੋਈ ਪੈਦਾ ਹੋਇਆ ਤੇ ਨਾ ਕੋਈ ਹੋ ਸਕਦਾ ਹੈ। ਉਹਨਾਂ 'ਚ ਦਿਲ 'ਚ ਬਸੇ ਸੀ ਲੋਕ, ਰਹਿੰਦੇ ਹੀ ਤੁਹਾਡੇ ਵਿੱਚ ਸੀ, ਰਹਿੰਦੇ ਹੀ ਪੰਜਾਬ ਸੀ। ਤਾਕਤਾਂ ਇਕੱਠੀਆਂ ਹੋਈਆਂ ਕਿ ਆਹ ਨਾਂ ਹੀ ਖਤਮ ਕੀਤਾ ਜਾਏ। ਸੋ ਜਿਹੜਾ ਮੈਂ ਬੇਨਤੀ ਕਰਨਾ ਹੈ ਕਿ ਦੇਖੋ, ਅਕਾਲੀ ਦਲ ਜੇ ਤਕੜਾ ਹੈ ਤੇ ਤਾਂ ਆਪਾਂ ਬਚਾਂਗੇ, ਨਹੀਂ ਤਾਂ ਆਹ ਸੂਬੇ ਕੋਈ ਤੁਹਾਡੀ ਲੜਾਈ ਲੜਨ ਵਾਲਾ ਨਹੀਂ ਹੈ। ਆਪਾਂ ਸਾਰੇ ਹੁਣ ਸਾਰਾ ਕੁਝ ਹੀ ਤਜਰਬੇ ਕਰ ਲਏ। ਆ ਕਾਂਗਰਸ ਦੇਖ ਲਓ, ਗੁਟਕਾ ਸਾਹਿਬ ਦੀਆਂ ਝੂਠੀਆਂ ਸਹੁੰਆਂ ਖਾ ਕੇ ਸਰਕਾਰਾਂ ਬਣਾ ਗਏ, ਆਪਾਂ ਉਹਨਾਂ ਨੂੰ ਯਕੀਨ ਕਰ ਲਿਆ। ਆ ਝਾੜੂ ਵਾਲੇ, ਨਾ ਇਹਨਾਂ ਦਾ ਦੀਨ, ਨਾ ਈਮਾਨ, ਨਾ ਇਹਨਾਂ ਦਾ ਕੋਈ ਇਹਨੂੰ ਫਿਕਰ ਹੈ। 5 ਸਾਲ ਆਹ ਖਰਾਬ ਕਰ ਲਏ। ਜੇ ਹੁਣ ਵੀ ਨਹੀਂ ਆਪਾਂ ਜਾਗਾਂਗੇ, ਹੁਣ ਵੀ ਨਹੀਂ ਆਪਣੀ ਪਾਰਟੀ ਨੂੰ ਤਕੜਾ ਕਰਾਂਗੇ, ਹੁਣ ਨਵੀਆਂ ਤਾਕਤਾਂ ਹੋਰ ਆ ਗਈਆਂ, ਹੁਣ ਕਹਿੰਦੇ ਅਸੀਂ ਮਾਘੀ ਤੱਕ ਆਪਾਂ ਪਾਰਟੀ ਖੜਾ ਕਰਾਂਗੇ। ਤੁਸੀਂ ਕਿਤੇ ਸੋਚਿਆ ਕਿ ਕਿਹੜੀਆਂ ਤਾਕਤਾਂ ਆ ਜਾਂਦੀਆਂ, ਨਿਸ਼ਾਨਾ ਉਹਦਾ ਅਕਾਲੀ ਦਲ ਨੂੰ ਹੀ ਕਮਜ਼ੋਰ ਕਰਨਾ, ਹੋਰ ਕੁਝ ਨਹੀਂ। ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਸੀ, ਜਦੋਂ ਸੈਂਟਰ ਨੂੰ ਸੋਚਦੇ ਸੀ ਕਿ ਸਾਡਾ ਅਕਾਲੀ ਦਲ ਨਾਲ ਸਾਡਾ ਸਮਝੌਤਾ ਹੋ ਜੇ, ਪਰ ਆਪਾਂ ਅਸੂਲਾਂ ਤੇ ਲੜੇ ਖੜੇ ਰਹੇ, ਉਦੋਂ ਤੱਕ ਤਾਂ ਉਹ ਜਿਹੜੇ ਮਾਘੀ ਦੇ ਹੁਣ ਪਾਰਟੀ ਬਣਾਉਣ ਲੱਗੇ, ਉਦੋਂ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀ ਨਹੀਂ। ਜਦੋਂ ਟੁੱਟ ਗਿਆ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ, ਹਫ਼ਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ।
ਹੁਣ ਵੀ ਦੇਖ ਲਓ, ਜਦੋਂ ਅਕਾਲੀ ਦਲ ਨੇ ਇਲੈਕਸ਼ਨ ਆਪਣਾ ਬਾਈ ਇਲੈਕਸ਼ਨ ਬਾਈਕਾਟ ਕਰਤਾ, ਉਹ ਵੀ ਨਹੀਂ ਲੜੇ। ਮਾਘੀ ਦੇ ਮੇਲੇ ਤੇ ਆਪਾਂ ਜੋ ਇਕੱਠ ਕਰਨਾ ਹੈ, ਜੇ ਆਉਣਾ ਤਾਂ ਦਿਲੋਂ ਆਇਓ। ਆਪਾਂ ਕੋਈ ਫਾਰਮੈਲਿਟੀ ਨਹੀਂ ਕਰਨੀ ਇੱਕ ਦੂਜੇ ਨਾਲ। ਮਨ ਬਣਾ ਕੇ ਆਇਓ ਕਿ ਅਸੀਂ ਬਹਿਣਾ ਉੱਥੇ, ਉਹੀ ਆਉਣ ਇੱਥੇ ਜਿਹੜੇ ਇੱਥੇ ਬਹਿਣ। ਐਵੇਂ ਆਪਾਂ ਬੱਸਾਂ ਭਰ ਭਰ ਕੇ ਆਪਾਂ ਲਿਆ ਕੇ ਮੇਲਾ ਦੇਖਣ ਵਾਸਤੇ ਨਹੀਂ ਕਿਸੇ, ਆਪਾਂ ਉਨੇ ਹੀ ਵਰਕਰ ਲੈ ਕੇ ਆਓ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ। ਆਪਾਂ ਕਿਹਨੂੰ ਫਾਰਮੈਲਿਟੀ ਕਰ ਰਹੇ, ਕਿਹਦੇ ਵਾਸਤੇ ਫਾਰਮੈਲਿਟੀ? ਕੋਈ ਨਹੀਂ ਕਰਨੀ। ਉਹ ਫੌਜੀ ਲੈ ਕੇ ਆਓ ਜਿਹੜੇ ਪੀੜ੍ਹੀਆਂ ਤੋਂ ਜਿਹਨੂੰ ਪਤਾ ਅਕਾਲੀ ਦਲ ਕੀ ਚੀਜ਼ ਹੈ। ਸੋ ਜਿਹੜਾ ਆਹ ਜਿਹੜੀ ਕਾਨਫਰੰਸ ਹੈ, ਦੇਖੋ, ਸਭ ਤੋਂ ਵੱਡੀ ਹੋਣੀ ਚਾਹੀਦੀ ਹੈ। ਜਦੋਂ ਜਿਹੜੀ ਲੜਾਈ ਜੰਗ ਚੱਲ ਪਏ ਨਾ, ਜਦੋਂ ਫੌਜਾਂ ਦੂਜੀਆਂ ਪਾਸੇ ਦਿਖ ਜਾਣਗੀਆਂ, ਆਹ ਤਾਂ ਬਹੁਤ ਤਗੜੀ ਫੌਜ ਹੈ, ਤੇ ਬੰਦੇ ਭੱਜ ਜਾਂਦੇ ਆ। ਸੋ ਜਿਹੜਾ ਅਸੀਂ ਪਲਾਨ ਕੀਤਾ ਹੈ, ਜਿਹੜੇ ਆ ਬਾਹਰਲੇ ਜ਼ਿਲ੍ਹੇ ਹੈ, ਹਲਕੇ,
27 ਹਲਕੇ ਆ ਜੀ।
ਅਸੀਂ ਜ਼ਿਆਦਾ ਨਹੀਂ, ਕੱਲੀਆਂ 10 ਬੱਸਾਂ ਲੈ। ਮੁਕਤਸਰ ਵਾਲੇ ਅੱਗੇ ਉਹ ਲੈ ਕੇ ਆਉਣਗੇ 100-100, ਪਰ ਤੁਸੀਂ ਸਾਰੇ 10-10, ਪਰ ਐ ਨਹੀਂ ਠੱਗੀ ਨਾ ਮਾਰਿਓ।
ਕਹਿ ਦਿਓ ਜੀ, ਕਾਰ ਤੇ।
ਮੈਂ ਤਾਂ ਕਾਰ ਤੇ ਜਿਹੜਾ ਆਇਆ ਨਾ, ਕਾਰ ਤੇ ਆਇਆ, ਇਹਦਾ ਮਤਲਬ
10 ਬੱਸਾਂ ਦੀ ਆਪਦੀ ਲਿਸਟ ਦੇ ਦਿਓ।
10, ਕੱਲੀ 10। 10 ਚ ਤੁਸੀਂ ਦੇਖ ਲਓ, 500 ਬੰਦਾ ਤੁਹਾਡੇ ਕੋਲੇ ਐਜਾ ਹੋਣਾ ਚਾਹੀਦਾ ਹੈ ਜਿਹਦੇ ਚ ਦਿਲੋਂ ਦਰਦ ਹੋਏ, ਮੈਂ ਅਕਾਲੀ ਦਲ ਦੀ ਕਾਨਫਰੰਸ ਜਾਣਾ ਹੈ।
ਬਾਈ ਜੀ, ਇੱਕ ਸੁਝਾਅ ਹੈ। ਦੂਜੇ ਜਿਹੜੇ 90 ਹਲਕੇ, ਉਹਨਾਂ ਚੋਂ 50-50 ਬੰਦੇ।
ਉਹ ਨਾ, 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 ਨਾ।
ਸਾਰੇ ਪੰਜਾਬ 'ਚ ਪ੍ਰਚਾਰ ਤਾਂ ਹੋਵੇ।
ਉਹ ਨਹੀਂ, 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 ਆਪਾਂ ਲੋੜ ਹੀ ਨਹੀਂ ਯਾਰ, ਮੁਕਤਸਰ ਵਾਲਿਆਂ ਨੂੰ ਲੋੜ ਹੈ? ਮੈਂ ਤਾਂ ਸੰਗੋ ਸੰਗੀ 10 ਕਹਿ ਤਾ।
ਸੋ ਨਿਹਾਲ।
ਦੇਖੋ, ਸਭ ਤੋਂ ਲਾਡਲੇ ਤੁਸੀਂ, ਸਭ ਤੋਂ ਲਾਡਲੇ ਬਾਦਲ ਸਾਹਿਬ ਦੇ ਤੁਸੀਂ, ਤੁਹਾਡੇ ਘਰ ਘਰ ਨਾਲ ਰਿਸ਼ਤਾ ਤੁਹਾਡੇ ਬਾਦਲ ਸਾਹਿਬ ਦਾ। ਮੈਨੂੰ ਲੱਗਦਾ ਹੈ ਆ ਜਿਹੜਾ ਆਪਾਂ ਬੈਠੇ ਆ, ਸਾਰੇ ਚੰਗੇ ਚੰਗੇ ਕੋਟ ਪਾਈ ਬੈਠੇ ਆ, ਬਾਪੂ ਕਰਕੇ।
ਸਹੀ ਗੱਲ ਹੈ।
ਬਾਪੂ ਕਰਕੇ, ਜਿਸ ਬਾਪੂ ਨੇ ਪੂਰੀ ਜ਼ਿੰਦਗੀ ਲਾਤੀ ਹੈ, ਭਾਵੇਂ ਪੰਜਾਬ ਸਾਰਾ ਕੀਤਾ, ਪਰ ਇੱਥੇ ਤਾਂ ਜਿਵੇਂ ਘਰ ਦੇ ਲਾਡਲੇ ਹੁੰਦੇ ਆ।